ਹੁਣ ਕਾਂਗਰਸ ਪਾਰਟੀ ਆ, ਤੇਰਾਂ ਬੰਦੇ ਤੁਹਾਡੇ ਕੋਲ, ਅੱਠ ਤੇ ਪਹਿਲਾਂ ਐਮਪੀ, ਚਲੋ ਉਹਦੇ ਚੋਂ ਕਿੰਨੇ ਛੱਡ ਕੇ ਚੱਲ ਗਏ, ਦੋ ਛੱਡ ਕੇ ਚੱਲ ਗਏ, ਇੱਕ ਤੇ ਚਲੋ ਸਵਰਗ ਸਿਧਾਰ ਗਏ। aam aadmi party ਕੋਲ ਤੇ ਤੇਰਾਂ ਹੋਣੇ ਚਾਹੀਦੇ ਸੀ, ਇਹਨਾਂ ਕੋਲ ਨਹੀਂ ਤੇਰਾਂ ਹੋਏ। ਸ਼੍ਰੋਮਣੀ ਅਕਾਲੀ ਦਲ ਨੇ ਹਜੇ ਤੱਕ ਜਿਹੜੀਆਂ ਉਹਨਾਂ ਦੀਆਂ ਘਰ ਦੀਆਂ ਸੀਟਾਂ ਹੈ, ਇੱਕ ਬਠਿੰਡਾ, ਉਹ ਹਜੇ ਤੱਕ ਡਿਕਲੇਅਰ ਨਹੀਂ ਕੀਤੀ ਹੈਗੀ। ਹਜੇ ਖਡੂਰ ਸਾਹਿਬ ਪਈ, ਫਿਰੋਜ਼ਪੁਰ ਪਈ ਆ, ਬੜੀਆਂ ਸੀਟਾਂ ਪਈਆਂ ਹੈਗੀਆਂ ਨੇ। ਬੀਜੇਪੀ ਕੋਲ ਬਹੁਤ ਪਈਆਂ ਹੈਗੀਆਂ, aam aadmi party ਦੀਆਂ ਰਹਿੰਦੀਆਂ, ਕਾਂਗਰਸ ਦੀਆਂ ਜੇ ਸੱਤ ਰਹਿੰਦੀਆਂ ਹੈਗੀਆਂ। ਗੁਰਦਾਸਪੁਰ ਉਹਨਾਂ ਨੂੰ ਪਤਾ ਲੱਗਦਾ ਕਿ ਸੁਖਜਿੰਦਰ ਸਿੰਘ ਰੰਧਾਵਾ ਲੜਨਗੇ ਜਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਲੜਨਗੇ ਜਾਂ ਬਰਿੰਦਰਮੀਤ ਸਿੰਘ ਪਾਹੜਾ ਲੜਨਗੇ ਜਾਂ ਫਿਰ ਅਮਿਤ ਵਿਜ ਲੜਨਗੇ। ਹੁਸ਼ਿਆਰਪੁਰ ਉਹਨਾਂ ਨੂੰ ਤੱਕ ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਹੁਣ ਕੌਣ ਲੜੂਗਾ, ਕਿ ਉੱਥੇ ਬਲਵਿੰਦਰ ਸਿੰਘ ਧਾਲੀਵਾਲ ਲੜਨਗੇ ਜਾਂ ਪਵਨ ਕੁਮਾਰ ਆਦੀਆਂ ਲੜਨਗੇ ਜਾਂ ਕੋਈ ਰਿਟਾਇਰਡ ਡੀਜੀਪੀ ਨੂੰ ਲੜਾ ਦੇਣ। ਜਿਵੇਂ ਪਿੱਛੇ ਚਰਚਾ ਹੈਗਾ ਕਿ ਇਕਬਾਲਪ੍ਰੀਤ ਸਿੰਘ ਸਹੋਤਾ, ਉਹ ਚੰਨੀ ਸਾਹਿਬ ਦੇ ਬਹੁਤ ਕਰੀਬੀ ਹੈਗੇ ਨੇ, ਉਹ ਜੋ ਸੀਐਮ ਬਣੇ ਸੀ ਇੱਕ ਸੌ ਗਿਆਰਾਂ ਦਿਨ ਵਾਸਤੇ, ਉਹਨੂੰ ਡੀਜੀਪੀ ਲਾਤਾ, ਉਹ ਵੀ ਲੜ ਸਕਦੇ ਨੇ। ਇੱਕ ਹੋਰ ਇੱਕ ਡੀਜੀ ਰਿਟਾਇਰ ਮੱਧ ਪ੍ਰਦੇਸ਼ ਚੋਂ ਡੀਜੀਪੀ ਹੋਇਆ ਸੁਖਰਾਜ ਸਿੰਘ, ਉਹ ਵੀ ਤਿਆਰ ਬੈਠਾ ਹੈਗਾ ਕਿ ਮੈਂ ਵੀ ਲੜਨ ਨੂੰ ਤਿਆਰ ਹਾਂ। ਹੁਸ਼ਿਆਰਪੁਰ ਉਹਨਾਂ ਨੂੰ ਨਹੀਂ ਪਤਾ, ਬੱਠੇ ਇਹਨੂੰ ਕਾਂਗਰਸ ਨੂੰ ਫਿਰੋਜ਼ਪੁਰ ਦਾ ਨਹੀਂ ਪਤਾ। ਹੁਣ ਖਡੂਰ ਸਾਹਿਬ ਦਾ ਸਵਾਲ ਆ ਗਿਆ। ਖਡੂਰ ਸਾਹਿਬ ਤੋਂ ਜਿਹੜੇ ਮੌਜੂਦਾ ਐਮਪੀ ਨੇ ਜਸਬੀਰ ਸਿੰਘ ਗਿੱਲ ਉਰਫ ਡਿੰਪਾ, ਜਿਹਨੂੰ ਜਸਬੀਰ ਸਿੰਘ ਡਿੰਪਾ ਕਰਕੇ ਜਾਣਾ, ਉਹ ਅੱਜ ਉਹਨਾਂ ਦੀ ਜਿਹੜੀ ਫੋਟੋ, ਜਿਹੜੇ ਉਹਨਾਂ ਦੇ ਕੇਸੀ ਵੇਨੂ ਗੋਪਾਲਨ ਇੱਕ ਪਾਸੇ ਉਹ ਖੜੇ ਨੇ, ਇੱਕ ਪਾਸੇ ਉਹਨਾਂ ਦੇ ਛੋਟਾ ਭਰਾ ਜਿਹੜੇ ਖੜੇ ਨੇ ਜਸਬੀਰ ਸਿੰਘ ਡਿੰਪਾ ਦੇ ਰਾਜਨ ਗਿੱਲ ਨੇ, ਫਿਰ ਇੱਕ ਪਾਸੇ ਰਾਜਾ ਅਮਰਿੰਦਰ ਸਿੰਘ ਵੜਿੰਗ, ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ। ਉਹ ਕੀ ਲਿਖਦੇ ਹੈਗੇ ਨੇ ਕਿ ਮੀਟਿੰਗ ਹੋਈ ਹੈ ਨਿਊ ਇਨਿੰਗ। ਨਿਊ ਇਨਿੰਗ ਕੀ ਮਤਲਬ ਕਿ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਹੁਣ ਚੌਵੀ ਦੇ ਵਿੱਚ ਨਹੀਂ ਲੜ ਰਹੇ ਹੈਗੇ, ਉਹਨਾਂ ਨੇ ਹੱਥ ਖੜੇ ਕਰ ਦਿੱਤੇ ਹੈਗੇ ਨੇ ਜਾਂ ਸਰੈਂਡਰ ਕਰ ਦਿੱਤੇ ਗਏ, ਜਾਂ ਉਹਨਾਂ ਲੱਗਦਾ ਕਿ ਉਹ ਨਿਊ ਇਨਿੰਗ ਮੀਨ ਕਿ ਮੈਂ ਸਟੇਟ ਪੋਲਿਟਿਕਸ ਕਰਨੀ ਹੈ। ਇੱਕ ਇਹ ਵੀ ਨੇ ਐਮਪੀ ਕਿ ਮੈਂ ਟਿਕਟ ਨਹੀਂ ਲੜਨੀ ਹੈਗੀ। ਹੁਣ ਲੋਕੀ ਕਰਨਗੇ ਚਰਚਾ ਕਿ ਸ਼ਾਇਦ ਉਹਨੂੰ ਟਿਕਟ ਨਹੀਂ ਮਿਲ ਰਹੀ ਸੀ, ਇਸ ਕਰਕੇ ਉਹਨਾਂ ਪਹਿਲਾਂ ਹੀ ਆਪਣੀ ਇੱਜ਼ਤ ਬਣਾ ਲਈ, ਮੈਂ ਤੇ ਟਿਕਟ ਨਹੀਂ ਲੈਣੀ ਹੈਗੀ, ਮੈਂ ਨਹੀਂ ਲੜਨਾ ਚਾਹੁੰਦਾ, ਜਿਹਨੂੰ ਮਰਜ਼ੀ ਦੇ ਦਿਓ। ਕਿਉਂਕਿ ਉਹਨਾਂ ਦੇ ਪਿੱਛੇ ਇੱਕ ਵੀਡੀਓ ਵੀ ਵਾਇਰਲ ਹੋਈ ਕਿ ਮੈਂ ਪਾਰਟੀ ਛੱਡ ਕੇ ਨਹੀਂ ਜਾਵਾਂਗਾ, ਮੈਨੂੰ ਟਿਕਟ ਦਿਓ ਜਾਂ ਨਾ ਦਿਓ, ਮੈਂ ਕਾਂਗਰਸ ਪਾਰਟੀ ਵਾਸਤੇ ਹੀ ਲੜਾਂਗਾ, ਜਿਹੜਾ ਵੀ ਉਮੀਦਵਾਰ ਹੋਊਗਾ ਉਹਨੂੰ ਮੈਂ ਜਿਤਾਊਂਗਾ, ਉਹਦੇ ਹੱਕ 'ਚ ਪ੍ਰਚਾਰ ਵੀ ਕਰੂੰਗਾ। ਪਰ ਉਹਨਾਂ ਜਿਹੜੀ ਅੱਜ ਲਿਖਿਆ ਸਟੇਟ ਇਨਿੰਗ, ਨਿਊ ਇਨਿੰਗ, ਉਹਦਾ ਮਤਲਬ ਕਿ ਉਹ ਪੰਜਾਬ ਪੋਲਿਟਿਕਸ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਮਤਲਬ ਸਤਾਈ ਦੇ ਵਿੱਚ ਉਹ ਟਿਕਟ ਭਾਲਣਗੇ ਵੀ ਕਿੱਥੋਂ ਲੜੀ ਜਾਣਗੇ। ਹੋ ਸਕਦਾ ਉਹ ਕਹਿਣਗੇ ਕਿ ਮੈਂ ਇੱਕ ਵਾਰ ਪਹਿਲਾਂ ਐਮਐਲਏ ਰਹਿ ਚੁੱਕਾ, ਚੇਅਰਮੈਨ ਰਹਿ ਚੁੱਕਾ, ਮੈਂਬਰ ਪਾਰਲੀਮੈਂਟ ਰਹਿ ਚੁੱਕਾ, ਮਿਨਿਸਟਰ ਬਣਨ ਦੀ ਸੀਨੀਅਰਟੀ ਬਣ ਜਾਂਦੀ ਹੈਗੀ ਹੈ ਵੀ ਸ਼ਾਇਦ ਉਹ ਕਹੇ ਚਲੋ ਸਟੇਟ ਪੋਲਿਟਿਕਸ ਦੇ ਵਿੱਚ ਮਿਨਿਸਟਰ ਬਣਿਆ ਜਾ। ਕਿਉਂਕਿ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਬਣ ਜਾਂਦੇ, ਠੀਕ ਹੈ ਤੁਸੀਂ ਨੌ ਹਲਕਿਆਂ ਦੇ ਲੋਕ ਲੋਕ ਸਭਾ ਮੈਂਬਰ ਬਣ ਜਾਂਦੇ, ਪਰ ਜੇ ਕਿਸੇ ਹਲਕੇ ਦੇ ਅੰਦਰ ਜਾ ਕੇ ਕੰਮ ਕਰਨੇ, ਲੋਕਾਂ ਨੂੰ ਮਿਲਣਾ ਹੈਗਾ, ਤੇ ਤੈਨੂੰ ਤੁਹਾਨੂੰ ਵੀਜ਼ਾ ਕਿਹਦੇ ਤੋਂ ਲਵਾਉਣਾ ਪੈਂਦਾ ਹੈਗਾ? ਉੱਥੋਂ ਦੇ ਚੁਣੇ ਹੋਏ ਐਮਐਲਏ ਕੋਲ ਜਾਂ ਹਾਰੇ ਹੋਏ ਐਮਐਲਏ ਕੋਲ। ਤੇ ਸ਼ਾਇਦ ਇਸ ਕਰਕੇ ਉਹਨੂੰ ਲੱਗਦਾ ਕਿ ਸਟੇਟ ਪੋਲਿਟਿਕਸ। ਹੁਣ ਖਡੂਰ ਸਾਹਿਬ ਕੌਣ ਲੜੂਗਾ? ਰਾਣਾ ਗੁਰਜੀਤ ਸਿੰਘ ਜਾਂ ਰਾਣਾ ਗੁਰਜੀਤ ਸਿੰਘ ਦਾ ਮੁੰਡਾ ਇੰਦਰ ਪ੍ਰਤਾਪ ਸਿੰਘ ਰਾਣਾ? ਤੇ ਜੇ ਇੰਦਰ ਪ੍ਰਤਾਪ ਸਿੰਘ ਰਾਣਾ ਨੂੰ ਰਾਣਾ ਗੁਰਜੀਤ ਸਿੰਘ ਟਿਕਟ ਦਿਵਾਉਣਾ ਚਾਹੁੰਦੇ ਨੇ, ਤੇ ਕੀ ਉਹ ਪਹਿਲਾਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਗੇ ਜਾਂ ਫਿਰ ਫਿਰੋਜ਼ਪੁਰ ਦੇ ਵਿੱਚ ਕਿਹਨੂੰ ਲੜਾਉਣਗੇ ਖਡੂਰ ਸਾਹਿਬ ਦੇ ਵਿੱਚ? ਕਿਉਂਕਿ ਇੱਕ ਹਲਕਾ ਜੀਰਾ ਪੈਂਦਾ, ਖਡੂਰ ਸਾਹਿਬ ਦੇ ਵਿੱਚ ਇੱਕ ਹਲਕਾ ਜੀਰਾ ਪੈਂਦਾ, ਸੁਲਤਾਨਪੁਰ ਲੋਧੀ ਪੈਂਦਾ, ਕਪੂਰਥਲਾ ਪੈਂਦਾ, ਬਾਕੀ ਛੇ ਹਲਕੇ ਮਾਝੇ ਦੇ ਪੈਂਦੇ ਹੈਗੇ ਨੇ। ਤੇ ਕੀ ਕੁਲਬੀਰ ਸਿੰਘ ਜੀਰਾ ਹੋ ਸਕਦੇ ਹੈਗੇ ਨੇ ਹਲਕੇ ਦੇ ਵਿੱਚ? ਖਡੂਰ ਸਾਹਿਬ ਹਜੇ ਬਣੀ ਅਨੰਦਪੁਰ ਸਾਹਿਬ ਦੀ ਆ ਕਿ ਕੌਣ, ਬਲਬੀਰ ਸਿੰਘ ਸਿੱਧੂ ਲੜਨਗੇ, ਕੁਲਜੀਤ ਸਿੰਘ ਨਾਗਰਾ ਲੜਨਗੇ, ਰਾਣਾ ਗੁਰਜੀਤ ਸਿੰਘ ਲੜਨਗੇ ਜਾਂ ਫਿਰ ਰਾਣਾ ਕੇਪੀ ਸਪੀਕਰ ਲੜਨਗੇ। ਮਤਲਬ ਕਿਸੇ ਵੀ ਪਾਰਟੀ ਕੋਲ ਹੱਲੇ ਵੀ ਕਲੈਰਿਟੀ ਨਹੀਂ ਹੈਗੀ ਵੀ ਇੰਨੇ ਇੰਨੇ ਸਰਵੇਖਣ ਕਰਵਾ ਲਏ, ਹਰ ਪਾਰਟੀ ਨੇ ਆਪਣੇ ਆਪਣੇ ਸਰਵੇਖਣ ਕਰਵਾਏ ਨੇ ਕਿ ਆਹ ਹਲਕੇ ਦੇ ਵਿੱਚ ਕੌਣ ਲੜ ਸਕਦਾ, ਕੌਣ ਜਿੱਤਣ ਦੇ ਜ਼ਿਆਦਾ ਚਾਂਸ ਹੈ, ਵੀ ਉਹ ਵੇਖੇ ਜਾ ਰਹੇ ਨੇ। ਤੇ ਕਿੰਨੇ ਚਿਰ ਹੋ ਗਿਆ ਲੋਕ ਸਭਾ ਚੋਣਾਂ ਨੂੰ ਡਿਕਲੇਅਰ ਹੋਇਆ, ਲੇਕਿਨ ਹਾਲੇ ਤੱਕ ਰੋਜ਼ ਤਾਂ ਨਹੀਂ ਬਦਲ ਜਾਂਦੇ ਕਿ ਅੱਜ ਚੰਨੀ ਚੰਗਾ ਜਾਂ ਅੱਜ ਉਹ ਚੰਗਾ ਹੈਗਾ ਜਿਹੜਾ ਚੰਨੀ ਦੇ ਖਿਲਾਫ ਲਗਾਤਾਰ ਐਮਐਲਏ ਸਾਹਿਬ ਬੋਲ ਰਹੇ ਨੇ ਚੌਧਰੀ ਵਿਕਰਮ ਸਿੰਘ। ਹੁਣ ਚਰਚਾ ਕਿ ਚੰਨੀ ਸਾਹਿਬ ਨੂੰ ਤੇ ਜਲੰਧਰ ਦੇ ਦਿੱਤੀ ਹੈਗੀ ਤੇ ਚੌਧਰੀ ਵਿਕਰਮ ਦੀ ਨੂੰ ਮਾਤਾ ਨੂੰ ਜਿਹਨਾਂ ਕਰਮਜੀਤ ਕੌਰ, ਸ਼ਾਇਦ ਉਹਨਾਂ ਨੂੰ ਹੁਸ਼ਿਆਰਪੁਰ ਲੜਾਈ ਜਾਵੇ। ਹੁਣ ਇਹ ਸਾਰੇ ਆ, ਤੇ ਜਦੋਂ ਪਾਰਟੀਆਂ ਇੱਕ ਲੀਡਰ ਨੂੰ ਉੱਥੇ ਭੇਜ ਦਿੰਦੀਆਂ, ਦੂਜੇ ਨੂੰ ਉੱਥੇ ਭੇਜ ਦਿੰਦਾ, ਮਤਲਬ ਤੁਹਾਡੀ ਹਵਾ ਨਹੀਂ ਆ, ਤੁਸੀਂ ਡੰਗ ਟਪਾਊ ਕਰ ਰਹੇ, ਨਾਰਾਜ਼ਗੀ ਨਹੀਂ ਸਹਿਣਾ ਚਾਹੁੰਦੇ। ਤੇ ਜੇ ਤੁਹਾਡੀ ਹਵਾ ਹੋਵੇ ਨਾ, ਫਿਰ ਨਾਰਾਜ਼ਗੀਆਂ ਵੀ ਬੰਦਾ ਪਰਵਾਹ ਨਹੀਂ ਕਰਦਾ ਹੈਗਾ। ਤੇ ਪੰਜਾਬ ਦਾ ਹੀ ਨਹੀਂ, ਦੇਸ਼ ਦੇ ਵਿੱਚ ਵੀ ਆ ਕਿ ਜਿਹੜੀ ਬੀਜੇਪੀ ਕਹਿੰਦੀ ਸੀ ਕਿ ਇਸ ਵਾਰ ਚਾਰ ਸੌ ਚਾਰ, ਬੀਜੇਪੀ ਵੀ ਖਿਲਰੀ ਹੋਈ ਪਈ ਆ। ਬੀਜੇਪੀ ਵੀ ਬਗਾਨੇ ਖਿਡਾਰੀਆਂ ਦੇ ਸਿਰ ਤੇ ਇਸ ਵਾਰ ਲੋਕ ਸਭਾ ਜਿੱਤਣਾ ਚਾਹੁੰਦੇ। ਹਰਿਆਣੇ ਦੀਆਂ ਦਸ ਸੀਟਾਂ ਦੇ ਵਿੱਚੋਂ ਛੇ ਉਹ ਉਮੀਦਵਾਰ ਐਲਾਨ ਦਿੱਤੇ ਜਿਹੜੇ ਕਾਂਗਰਸ ਪਾਰਟੀ ਦੇ ਪਿਛੋਕੜ ਹੈਗਾ। ਤੇ ਪ੍ਰਾਈਮ ਮਿਨਿਸਟਰ ਸਾਹਿਬ ਦੀਆਂ ਰੋਜ਼ ਸਟੇਟਮੈਂਟਾਂ ਦੇਖ ਲਓ, ਬਿਹਾਰ 'ਚ ਰੈਲੀ ਕਰ ਰਹੇ ਹੁੰਦੇ ਨੇ ਤੇ ਗੱਲ ਜੰਮੂ ਕਸ਼ਮੀਰ ਦੀ ਕਰ ਰਹੇ ਹੁੰਦੇ ਨੇ, ਜੇ ਮੱਧ ਪ੍ਰਦੇਸ਼ 'ਚ ਗੱਲ ਕਰ ਸਪੀਚ ਹੋਊ ਤੇ ਬਿਹਾਰ ਦੀ ਗੱਲ ਕਰ ਰਹੇ ਹੁੰਦੇ ਨੇ, ਜੇ ਬਿਹਾਰ 'ਚ ਬੋਲ ਰਹੇ ਹੁੰਦੇ ਤੇ ਝਾਰਖੰਡ ਦੀ ਗੱਲ ਕਰ ਰਹੇ ਹੁੰਦੇ ਨੇ। ਇਹਦਾ ਮਤਲਬ ਕਿ ਤੁਹਾਡੀ ਕਲੀਅਰ ਨਹੀਂ, ਤੁਸੀਂ ਤੁਹਾਡੀ ਵੀ ਇਸ ਵਾਰ ਜਿੱਤ ਯਕੀਨੀ ਨਹੀਂ ਹੈ, ਨਾ ਪੰਜਾਬ ਦੇ ਅੰਦਰ ਕਿਸੇ ਦੀ ਹਵਾ, ਨਾ ਦੇਸ਼ ਦੇ ਅੰਦਰ ਕਿਸੇ ਦੀ ਹਵਾ।